ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਪਹੁੰਚੇ ਹਾਂ ਜੀ ਗੋਦਾਰਾ ਡੇਅਰੀ ਫਾਰਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ। ਅੱਜ ਦੀ ਵੀਡੀਓ 'ਚ ਦੋ ਐਨੀਮਲ ਆ ਜੀ। ਕਾਫੀ ਸਮੇਂ ਬਾਅਦ ਆਪਾਂ ਵੀਡੀਓ ਪਾਈ ਆ, ਕਿਉਂਕਿ ਹਾੜੀ ਦਾ ਸੀਜ਼ਨ ਕਰਕੇ ਬਾਈ ਦੱਸਦਾ ਸੀਗਾ ਕਿ ਕੰਮ ਆਪਾਂ ਕੇਰਾਂ ਰੋਕਤਾ ਸੀਗਾ, ਹੁਣ ਕੰਟੀਨਿਊ ਚੱਲੂਗੀ ਜੀ ਵੀਡੀਓ। ਅੱਜ ਦੀ ਵੀਡੀਓ 'ਚ ਦੋ ਨਾਗ ਆ, ਦੋਨੇ ਸਾਫ ਸੁਥਰੇ ਨਾਗ ਆ ਜੀ। ਜਿੰਨੀਆਂ ਕਿ ਵੀਡੀਓ ਬਣਾਈਆਂ ਹਮੇਸ਼ਾ ਚੰਗੇ ਪਸ਼ੂ ਬਾਈ ਲੈ ਕੇ ਆਉਂਦਾ ਜੀ। ਗੱਭਣ ਆ, ਇੱਕ ਤਾਂ ਜਰਸੀ 'ਚ ਪੈਂਦੀ ਹੈ, ਇੱਕ ਐਚ ਐਫ 'ਚ ਪੈਂਦੀ ਹੈ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਵਰਕ ਤੁਸੀਂ ਕਰਨੀ ਹੈ ਜੀ।
ਪੱਛੇ ਵੱਢੀ ਜਾਂਦੇ ਆ।
ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਵੀਰੇ ਜਸ਼ਨ ਗੋਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਸੌ ਛਿਹੱਤਰ ਚੌਵੀ ਪੰਜ ਸੌ ਇਕੱਤੀ।
ਠੀਕ ਹੈ, ਫਿਰ ਹਾੜੀ ਦਾ ਸੀਜ਼ਨ ਕਰਕੇ ਬੰਦ ਰੋਕ ਕੇ ਰੱਖਿਆ ਕੰਮ?
ਹਾਂ ਬਈ, ਕਿਹੜਾ ਫਿਰ ਰੋਕਣਾ ਹੀ ਪੈਂਦਾ ਸੀ, ਹਾੜੀ ਮੌਕੇ ਹਰੇਕ ਵਾਰੀ ਰੋਕ ਦਿੰਦੇ ਹੁੰਦੇ ਆ।
ਠੀਕ ਹੈ ਜੀ,
ਕਣਕ ਕੁਣਕ ਵੱਢ ਕੇ ਤੂੜੀ ਤੱਪਾ ਬਣਾ ਕੇ ਹੁਣ ਵਿਹਲੇ ਹੋਏ ਸੀਗੇ ਤੇ ਹੁਣ ਆਇਆ ਕਰਨਗੇ।
ਬਸ ਹੁਣ ਕੰਟੀਨਿਊ ਚੱਲੂਗਾ।
ਹਾਂ,
ਠੀਕ ਆ, ਅੱਜ ਦੋ ਨਾਗ ਹੀ ਆ ਫਿਰ ਜੀ।
ਅੱਜ ਵੀਰੇ ਦੋ ਨਗ ਹੀ ਆ।
ਠੀਕ ਆ, ਇਧਰੋਂ ਡੱਬੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਵੀਰੇ ਪਹਿਲੇ ਸੂਏ, ਮੂੰਹ ਤੋਂ ਚਾਰ ਦੰਦ, ਵੱਛੀ ਆ ਰੀਝ ਨਾਲ, ਬੱਚਾ ਹੀ ਆ ਬਾਈ।
ਬੱਚਾ ਹੀ ਆ ਜੀ। ਠੀਕ ਹੈ ਵੀਰੇ, ਸਮਾਂ ਕਿੰਨਾ ਲੈਂਦੀ ਹੈ ਜੀ
ਸਮਾਂ ਬਈ ਕੱਢਦੀ ਐ ਤਿੰਨ ਚਾਰ ਦਿਨ।
ਡੇਟ ਮੁਤਾਬਕ?
ਹਾਂਜੀ ਬਾਈ।
ਠੀਕ ਹੈ ਜੀ, ਥਣਾਂ ਦੀ ਗਾਰੰਟੀ ਹੈ?
ਥਣਾ ਦੀ ਵੀਰੇ ਦੋਵੇਂ ਨਗਾਂ ਦੀ ਗਾਰੰਟੀ ਹੋਊ ਆਪਣੀ ਫੁੱਲ, ਭਲਾ ਅਗਲਾ ਹੱਥ ਨਾਲ ਆਵੇ, ਜੇ ਇੱਥੇ ਕੋਈ ਨਿ- ਨਿਕਲਦੀ ਵੀ ਉਨੀ ਕੀ, ਕਿਰਾਇਆ ਦੇ ਕੇ ਤੋਰਾਂਗੇ ਡਬਲ ਬਾਈ।
ਠੀਕ ਹੈ, ਠੀਕ ਹੈ। ਕਿੰਨਾ ਪਾਜੂ ਕਰਮ ਵਾਲੀ ਪਹਿਲੇ?
ਦੁੱਧ ਵੀਰੇ ਅਠਾਰਾਂ ਵੀਹ ਲੀਟਰ ਨਾਰਮਲ ਹੀ ਆ, ਵਜਨ ਵਜਨ ਵਾਲੀ ਆ, ਬਾਕੀ ਠੰਡੀ ਸੀਲ ਬਹੁਤ ਆ ਬੈੜ ਤੇ ਮਰਜੀ ਬੈਠਾ ਦਾ, ਕੋਈ ਚੱਕਰ ਹੀ ਨਹੀਂ ਗੇ।
ਖੁੱਲਾ ਹੀ ਪਾਜੂ। ਠੀਕ ਹੈ ਵੀਰੇ,
ਮੂਹਰ ਦੀ ਵਜ੍ਹਾ ਪਤਾ ਹੀ ਦੀ ਵਜ੍ਹਾ, ਕੋਈ ਚੱਕਰ ਨਹੀਂ ਬਾਈ।
ਠੀਕ ਹੈ ਵੀਰੇ, ਠੀਕ ਹੈ ਜੀ। ਤੋਰ ਦੇ ਵੀਰੇ ਨਾਲ ਦੀ ਨਾਲ।
ਹਾਂ, ਆ ਦੰਦ ਵੀ ਦਿਖਾਈ ਦਈਏ ਬਈ, ਆ ਜਾ।
ਸੂਆ ਬਾਈ ਦੱਸਦਾ ਪਹਿਲਾ ਜੀ, ਮੂੰਹ ਤੋਂ ਚਾਰ ਦੰਦ, ਹਜੇ ਬੱਚਾ ਹੀ ਹੈ ਜੀ।
ਆਹ ਵੇਖ, ਚਾਰ ਦੰਦ ਆ ਰੀਝ ਨਾਲ।
ਲਓ ਜੀ, ਕਰ ਲਓ ਚੈੱਕ। ਠੀਕ ਹੈ ਵੀਰੇ, ਤਿਆਰੀ ਬਹੁਤ ਸੋਹਣੀ ਕੀਤੀ ਆ, ਬਾਕੀ ਸੰਭੀ ਪਲੀ ਆ, ਵਜਨ ਵਜੂਦ ਵਾਲੀ। ਬਾਈ ਦੱਸਦਾ ਕਿ ਬਾਹਲਾ ਨਹੀਂ ਤਾਂ ਅਠਾਰਾਂ ਉੱਨੀ ਕਿਲੋ ਖੁੱਲਾ ਹੀ ਪਿਆ ਜੂ, ਹੱਕ ਆ ਵੀਰੇ ਦੇ। ਹਵਾਨਾ ਵੀਰੇ ਗਵਾਹੀ ਵੀ ਭਰਦਾ ਕਿ ਅਠਾਰਾਂ ਉੱਨੀ ਕਿਲੋ, ਕੋਈ ਬਾਹਲਾ ਨਹੀਂ, ਕਿਉਂਕਿ ਤਿਆਰੀ ਬਹੁਤ ਜ਼ਿਆਦਾ ਕਮਾਲ ਦੀ ਕੀਤੀ ਆ। ਸੋਹਣਾ ਗੁਲਾਬੀ ਹਵਾਨਾ, ਸੰਭੀ ਪਲੀ ਪੂਰੀ ਚੰਗੀ ਆ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਸ਼ੰਕ ਭੋਰਾ ਵੀ ਨਹੀਂ ਜੀ। ਥਣਾਂ ਦੀ ਭਾਰ ਪਿੱਛੇ ਦੀ ਬਾਈ ਦੱਸਦਾ ਕਿ ਆਪਣੀ ਫੁੱਲ ਗਾਰੰਟੀ ਹੋਊਗੀ। ਦੁੱਧ ਹੁੰਦਾ ਵੀਰੇ ਸੇਵਾ ਦੇ ਸਿਰ ਤੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣ ਕੱਲਾ ਕੱਲਾ ਨਿਖੜਵਾ, ਮੁੱਠੀ ਵਾਲਾ ਥਣ ਆ ਜੀ।
ਬਾਕੀ ਬੂਥੀ ਬਾਥੀ ਬਹੁਤ ਸੋਹਣੀ ਵੱਛੀ ਦੀ ਬਾਈ।
ਬਾਕੀ ਸੂਆ ਪਹਿਲਾ, ਮੂੰਹ ਤੋਂ ਓਰੀਜਨਲ ਚਾਰ ਦੰਦ, ਕਹਿਣ ਦੀ ਗੱਲ ਨਹੀਂ। ਬਿਊਟੀ ਤੁਸੀਂ ਆਪ ਚੈੱਕ ਕਰ ਸਕਦੇ ਹੋ।
ਬਾਕੀ ਇਹ ਦੋ ਤਿੰਨ ਦਿਨ ਕੱਢ ਦੇਣਾ ਵੀਰੇ, ਹੋਰ ਵੀ ਹਵਾਨਾ ਤਿਆਰ ਕਰ ਦੇਣਾ ਵੈੜ ਨੇ ਤਿਆਰ।
ਸਹੀ ਗੱਲ ਹੈ ਜੀ, ਮੇਨ ਗੱਲ ਠੰਡੀ ਸੀਲ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ, ਚਾਹੇ ਸਿੱਧੇ ਪਾਸੇ ਬਹਿ ਜੇ ਚਾਹੇ ਕੋਈ।
ਹਾਂ, ਠੰਡੀ ਸੀਲ ਤਾਂ ਹੀ ਬਹਿ ਜਾ ਬਾਈ ਦੇ ਬਾਈ ਤੇ ਅਗਲਾ ਕੇ ਪਾਸ ਕਰ ਲੈ, ਕੋਈ ਚੱਕਰ ਹੀ ਨਹੀਂ ਗੱਲ।
ਠੀਕ ਹੈ ਵੀਰੇ, ਤੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ ਵੀਰੇ।
ਡਿਮਾਂਡ ਬਈ ਯਾਰ ਕੀ ਫੋਨ ਤੇ ਕਰ ਦਾਂਗੇ। ਮੇਰਾ ਨਾ ਦੋਵੇਂ ਵਹਿੜਾਂ ਦਾ ਵੇਚਣ ਵਾਲੇ ਬੰਦੇ ਨਾਲ ਸੌਦਾ ਥੋੜਾ ਜਿਹਾ ਚੱਲੀ ਜਾਂਦਾ ਫੋਨ ਤੇ, ਉਹ ਫਿਰ ਅਗਲੇ ਦਾ ਪੜਦਾ ਚੱਕਿਆ ਜਾਊਗਾ।
ਠੀਕ ਆ, ਸਹੀ ਗੱਲ ਆ ਜੀ, ਹੋਊਗੀ ਜਾਇਜ਼ ਹੀ ਜਾਨੀ ਡਿਮਾਂਡ।
ਤੈਨੂੰ ਜਾਇਜ਼ ਤੈਨੂੰ ਪਤਾ ਅੱਗੇ ਹੀ ਵਹਿੜਾਂ ਦੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ ਬਈ ਜਾਇਜ਼ ਹੁੰਦੇ ਆ ਮੁੱਲ, ਤੇ ਮੁੱਲ ਹੁਣ ਵੀ ਜਾਇਜ਼ ਹੋਊਗਾ।
ਠੀਕ ਹੈ ਵੀਰੇ,
ਉਹ ਆਇਆ ਫਿਰ ਅਗਲੇ ਦਾ ਉਹ ਫਿਰ ਗਾਂਹ ਵੇਚਣ ਦਾ ਸਵਾਦ ਨਹੀਂ ਆਉਂਦਾ, ਪਹਿਲਾਂ ਹੀ ਪਤਾ ਲੱਗ ਜਾਵੇ।
ਸਹੀ ਗੱਲ ਆ। ਚਲੋ ਸੌ ਪੜਦਾ ਹੁੰਦਾ ਅਗਲੇ ਤੇ ਵੀ ਚਾਰ ਪੈਸੇ ਵਿੱਚੋਂ ਨਫਾ ਲੈਣਾ ਹੁੰਦਾ ਜੀ।
ਹਾਂ ਹਾਂ ਬਈ,
ਡਿਮਾਂਡ ਇਹਦੀ ਫੋਨ ਤੇ ਰਹਿਣ ਵਾਲੀ ਹੈ ਜੀ। ਬਾਈ ਦੱਸਦਾ ਕਿ ਕਿਸੇ ਦਾ ਸੌ ਪੜਦਾ ਹੁੰਦਾ ਤਾਂ ਕਰਕੇ ਆਪਾਂ ਫੋਨ ਤੇ ਰੱਖ ਦਿੰਨੇ ਆ ਜੀ।
ਨਹੀਂ ਅੱਗੇ ਵੀ ਬੰਦਾ ਆਪਾਂ ਤੋਂ ਲੈ ਕੇ ਗਿਆ ਕਾਫੀ ਨਗ ਉਹ, ਉਹਦਾ ਕਰਕੇ ਆਪਾਂ ਫਿਰ ਅੱਜ ਕੀ ਫੋਨ ਤੇ ਕਰਾਂਗੇ ਬਈ।
ਠੀਕ ਆ, ਠੀਕ ਹੈ ਵੀਰੇ।
ਹਾਂਜੀ,
ਬਾਕੀ ਹੋਊਗੀ ਜਾਇਜ਼ ਹੀ, ਆਪਾਂ ਅੱਗੇ ਵੀ
ਨਹੀਂ ਆਪਣੀ ਡਿਮਾਂਡ ਵੀਰੇ ਜਾਇਜ਼ ਹੀ ਹੁੰਦੀ, ਅਗਲਾ ਐ ਨਾ ਸਮਝ ਲੈ ਵੀ ਉਹੀ ਖਣੀ ਅੱਸੀ ਨੱਬੇ ਤੁਰਿਆ ਫਿਰ ਕੰਮ, ਉਹ ਕੰਮ ਹੈ ਨਹੀਂਗਾ ਬਾਈ।
ਲੱਖ ਲੱਖ ਲੁੱਖ ਮੰਗਦੇ ਆ ਜੀ। ਠੀਕ ਹੈ ਵੀਰੇ, ਜਾਇਜ਼ ਜਿਹੜਾ ਚੀਜ਼ ਦੇ ਹਿਸਾਬ ਨਾਲ ਕੀਮਤ ਜਾਇਜ਼ ਹੋਊਗੀ।
ਹਾਂ ਹਾਂ, ਵੈੜ ਦੇ ਹਿਸਾਬ ਨਾਲ ਵੀਰੇ ਮੁੱਲ ਜਾਇਜ਼ ਹੋਊਗਾ।
ਠੀਕ ਹੈ ਵੀਰੇ।
ਹਾਂ ਬਾਈ,
ਬਾਕੀ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ ਜੀ। ਹਵਾਨਾ ਹੁਣ ਚੈੱਕ ਕਰੋ ਜੀ, ਐਨ ਪੱਟਾਂ 'ਚ ਫਸਿਆ ਪਿਆ ਜੀ। ਤੇ ਹਜੇ ਦੋ ਚਾਰ ਦਿਨ ਬਾਈ ਦੱਸਦਾ ਲੈ ਜੂ, ਤੇ ਦੋ ਚਾਰਾਂ ਦਿਨਾਂ ਤੱਕ ਤਾਂ ਤਿਆਰੀ ਹੋਰ ਵੀ ਕਮਾਲ ਦੀ ਕਰ ਲੈਣੀ ਆ। ਜਿਹੜੀਆਂ ਵਾਲਟਲਾਂ ਹਵਾਨੇ 'ਚ ਤੁਹਾਨੂੰ ਦੇਖ ਰਹੀਆਂ ਨੇ ਜੀ, ਸਾਰੀਆਂ ਕਰਮ ਵਾਲੇ ਨੇ ਕੱਢ ਕੇ ਸੂਣਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ। ਡਿਮਾਂਡ ਇਹਦੀ ਫੋਨ ਤੇ ਰਹਿਣ ਵਾਲੀ ਹੈ ਜੀ। ਜਿਹੜਾ ਦੋ ਨੰਬਰ ਜੀ, ਸੂਆ ਕਿੰਨਵਾਂ ਜੀ?
ਇਹ ਵੀਰੇ ਪਹਿਲਾ ਸੂਆ, ਮੂੰਹ ਤੋਂ ਦੋ ਦੰਦ ਵੱਛੀ ਆ, ਰੀਜਨਲ ਬੱਚਾ ਹੀ ਆ।
ਬੱਚਾ ਹੀ ਆ, ਗਾਰੰਟੀ ਆ ਦੋ ਦੰਦ ਦੀ।
ਹਾਂ ਗਾਰੰਟੀ ਆ ਜਾ ਵੀ ਮੁੰਡਾ ਆਪਾਂ ਦਿਖਾ ਹੀ ਦਿੰਦੇ ਆ,
ਠੀਕ ਹੈ ਵੀਰੇ, ਬਾਕੀ ਦੰਦ ਤੁਹਾਨੂੰ ਚੈੱਕ ਵੀ ਕਰਾ ਦਿੰਨੇ ਆ ਜੀ।
ਆਪਾਂ ਕਿਹੜਾ ਗੱਪ ਮਾਰਨ ਵਾਲਾ।
ਲਓ ਕਰੋ ਜੀ ਚੈੱਕ, ਦੋ ਦੰਦ ਬੱਚਾ ਹੀ ਹੈ ਜੀ ਹਜੇ। ਸਮਾਂ ਕਿੰਨਾ ਲਊਗੀ ਜੀ?
ਸਮਾਂ ਵੀ ਇਹ ਲੈ ਜੂਗੀ ਪੰਜ ਛੇ ਦਿਨ, ਥਣਾ ਦੀ ਗਾਰੰਟੀ ਹੋਊਗੀ ਵੀਰੇ, ਭਾਰ ਪਿੱਛੇ ਦੀ ਗਾਰੰਟੀ ਹੋਊ।
ਥਣਾਂ ਦੀ ਗਾਰੰਟੀ ਹੈ ਜੀ।
ਦੂਜੀ ਗੱਲ ਵੀਰੇ ਰੀਜਨਲ ਇਹ ਜਰਸੀ ਜੇ ਕ੍ਰਾਸ ਪੈਂਦੀ ਆ, ਇਹ ਇਧਰਲੀ ਪੰਜਾਬ ਵਾਲੀ ਦਾ ਅਗਲਾ ਹਿਮਾਚਲ ਵਾਲੀ ਦਾ ਨਾ ਮੰਨੇ ਬਈ।
ਠੀਕ ਆ, ਉਹ ਛੋਟੀ ਜੀ ਨਾ ਮੰਨ ਕੇ ਆਵੇ।
ਨਹੀਂ ਨਹੀਂ ਉਹ ਨਾ ਮੰਨੇ ਵੀਰੇ, ਉਹਦੇ ਤਾਂ ਆਪਣਾ ਦੋ ਬਣਾ ਲਾ।
ਠੀਕ ਹੈ ਵੀਰੇ।
ਹਾਂ ਬਈ, ਦੁੱਧ ਵੀਰੇ ਅਠਾਰਾਂ ਲੀਟਰ ਆਰਾਮ ਨਾਲ ਦੇਊਗੀ ਬੱਚੀ, ਦੇ ਦੂ ਖੁੱਲਾ ਬਈ, ਤੇਰੇ ਸਾਹਮਣੇ ਵਜਨ ਵਜੂਦ ਬਹੁਤ ਆ, ਕੱਦ ਕਾਠ ਚੰਗੇ ਆ।
ਕਿੰਨਾ ਪਾਜੂ ਕਰਮ ਵਾਲੀ ਦੁੱਧ? ਖੁੱਲਾ। ਬਾਕੀ ਚੰਗੀ ਹੈ ਵੀਰੇ, ਮੇਨ ਗੱਲ ਆ ਚਮਕ ਦਮਕ ਵਾਲੀ ਆ, ਕੋਈ ਆਏ ਨਹੀਂ ਲਿੱਸੀ ਨਹੀਂ ਫਿੱਕੀ ਨਹੀਂ।
ਹਾਂ ਬਾਕੀ ਢਾਲੇ ਢੁੱਲ ਪਈ ਆ, ਠੰਡੀ ਸੀਲ ਵੱਛੀ ਬਹੁਤ ਆ,
ਦੋ ਦੰਦ ਬੱਚਾ ਹੀ ਆ ਜੀ, ਅੱਗੇ ਵਾਧੇ ਵਾਲੀ ਚੀਜ਼ ਆਗਾ। ਸਮੇਂ ਨੂੰ ਆਉਂਦੇ ਸੂਏ ਨੂੰ ਚਾਰ ਪੈਸੇ ਵਧਣੇ ਹੀ ਆ, ਘਟਣੇ ਤਾਂ ਹੈ ਨਹੀਂ ਜੀ।
ਲੈ ਠੰਡੀ ਸੀਲ ਪੂਰੀ।
ਤੋੜ ਕੇ ਦਿਖਾ ਦਿਓ ਜੀ ਵੀਰੇ।
ਹੂੰ
ਬਾਕੀ ਚੈੱਕ ਕਰ ਸਕਦੇ ਹੋ ਤੁਸੀਂ ਵਜਨ ਵਜੂਦ ਕਰਮ ਵਾਲੀ ਦਾ, ਇਹਦਾ ਵੀ ਪੂਰਾ ਚੰਗਾ ਜੀ, ਕੋਈ ਆਏ ਨਹੀਂ ਲਿੱਸੀ ਨਹੀਂ ਫਿੱਕੀ ਨਹੀਂ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ। ਬਾਕੀ ਬਾਈ ਦੀ ਬੇਨਤੀ ਆ ਵੀਰੇ, ਕੋਈ ਪਹਾੜਾਂ ਵਾਲੀ ਜਰਸੀ ਨਾ ਮੰਨ ਕੇ ਆਵੇ।
ਹਾਂ, ਮੇਨ ਗੱਲ ਅਗਲਾ ਇਹ ਨੋਟ ਕਰ ਲੇ ਬਾਈ।
ਹਾਂ, ਇਹ ਨੋਟ ਕਰ ਲੈ, ਇਹਨੂੰ ਪੰਜਾਬ ਵਾਲੀ ਆਪਾਂ ਜਰਸੀ ਵੀ ਕਹਿ ਸਕਦੇ ਆ, ਜਰਸੀ ਕ੍ਰੋਸ ਵੀ ਕਹਿ ਸਕਦੇ ਆ।
ਹਾਂ ਉਹ ਜਿਹੜਾ ਮਰਜ਼ੀ ਮੰਨ ਲਿਆ ਅਗਲਾ, ਬਾਕੀ ਦੁੱਧ ਮੱਝ ਵਰਗੀ ਹੋਊ।
ਸਹੀ ਗੱਲ, ਦੁੱਧ ਮੱਝ ਵਰਗਾ ਹੀ ਹੋਣਾ। ਮੇਨ ਗੱਲ ਤਿਆਰੀ ਬਹੁਤ ਸੋਹਣੀ ਕੀਤੀ ਹੈ, ਸਤਾਰਾਂ ਅਠਾਰਾਂ
ਬਾਕੀ ਠੰਡੀ ਸੀਲ ਇਹ ਵੀ ਬਈ ਐਂ ਪਈ ਤੇ ਬਹਿ ਕੇ ਚਵਾਈ ਕਰ ਲਿਆ ਅਗਲਾ, ਕੁਛ ਨਹੀਂ ਆਂਦੀ ਲੈ।
ਜਿਵੇਂ ਪਹਿਲਾਂ ਨਾ ਆਏ ਨਹੀਂ ਬਈ ਲੱਤ ਛੱਡ ਕਰੂਗੀ।
ਦੋਵੇਂ ਪਸ਼ੂ ਆਪਣੇ ਠੰਡੇ ਸੀਲ ਆ, ਪਹਿਲਾਂ ਨੂੰ ਭਲਾ ਦੂਜੇ ਆਪਾਂ ਠੰਡੇ ਹੀ ਲਿਆਉਂਦੇ ਬਾਈ।
ਠੀਕ ਹੈ ਵੀਰੇ, ਮੋੜ ਲਿਆਈ ਵੀਰੇ। ਡਿਮਾਂਡ ਇਹਦੀ ਵੀ ਫਿਰ ਫੋਨ ਤੇ ਰਹਿਣ ਵਾਲੀ ਆ।
ਆ ਜਾ ਪੁੱਤ। ਹਾਂ ਇਹਦੇ ਵੀ ਫੋਨ ਤੇ ਹੋਊ
ਠੀਕ ਹੈ ਜੀ, ਡਿਮਾਂਡ ਬਾਈ ਕਹਿੰਦਾ ਇਹਦੀ ਵੀ ਫੋਨ ਤੇ ਰਹਿਣ ਵਾਲੀ ਆ, ਬੇਫਿਕਰ ਹੋ ਜੇ ਕੋਈ ਵੀਰ। ਬਾਕੀ ਥਣ ਸੋਹਣੇ ਸਾਈਜ਼ ਦਾ, ਚੰਗੀ ਆ ਵੀਰੇ ਵਹਿੜਾ, ਦੋਨੇ ਸਾਫ ਸੁਥਰੀਆਂ।
ਪੱਕਾ ਹੌਲੀ।
ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂ।